ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। ਕਾਫੀ ਚਰਚਾ ਅਮਰੀਕਾ ਦੇ ਵਿੱਚ ਵੱਡੀ ਹੁੰਦੀ ਜਾ ਰਹੀ ਹੈ। ਜਸ਼ਨਦੀਪ ਸਿੰਘ, ਉਹ ਯੂਬਾ ਸਿਟੀ ਦਾ ਟਰੱਕ ਡਰਾਈਵਰ ਜਿਹਦੀ ਗਲਤੀ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋਈ ਹੈ ਤੇ ਕਈ ਜ਼ਖਮੀ ਹੋਏ ਨੇ। ਲਗਾਤਾਰ ਅਸੀਂ ਵੱਖ-ਵੱਖ ਮਾਧਿਅਮ ਤੋਂ ਅਪੀਲ ਵੀ ਕਰਦੇ ਹਾਂ ਸਾਡੇ ਜਿੰਨੇ ਵੀ ਯੂਥ ਇੱਥੇ ਪਹੁੰਚਿਆ ਹੋਇਆ ਕਿ ਰੂਲ ਫਾਲੋ ਕਰ ਲਓ, ਰੂਲ ਫੋਲੋ ਕਰ ਲਓ, ਪਰ ਕਿਹੜਾ ਮੰਨਦਾ ਅੱਜ ਕੱਲ੍ਹ? ਲੋਕੀ ਤਾਂ ਸਾਡੇ ਜਿਹੜੇ ਖਾਸ ਕਰਕੇ ਯੂਥ ਨੇ ਗਾਣੇ ਸੁਣ ਲਾ ਜਾਂ ਉਧਰ ਇੱਧਰ ਉੱਧਰ ਦੀਆਂ ਗੱਲਾਂ ਕਰ ਲਾ, ਕੋਈ ਗੱਲ ਗੁੱਲ ਨਹੀਂ ਸੁਣਦਾ ਹੈਗਾ। ਤੇ ਇਸ ਕਰਕੇ ਸ਼ਾਇਦ ਕਿਉਂਕਿ ਅਸੀਂ ਨਿਊਜ਼ ਦੇ ਵਿੱਚ ਘੱਟ ਦਿਲਚਸਪੀ ਦਿਖਾਉਂਦੇ ਹਾਂ, ਗਾਣਿਆਂ ਗੂਣਿਆਂ ਜਾਂ ਵੀਡੀਓ ਕਾਲਾਂ ਤੇ ਵੱਧ ਦਿ- ਦਿਲਚਸਪੀ ਰੱਖਣ ਲੱਗ ਪਏ ਹਾਂ, ਜਿਹਦਾ ਕਰਕੇ ਇਹੋ ਜਿਹੀਆਂ ਵਿਪਤਾ ਜਿਹੜੀਆਂ ਨੇ ਆਣ ਬਣਦੀਆਂ ਹੈਗੀਆਂ ਨੇ। ਇੱਕ ਤਾਂ ਜਿਹੜਾ ਪਰਿਵਾਰ ਹੈ, ਕਿਉਂਕਿ ਪਰਿਵਾਰ ਜਿਹੜਾ ਭਾਰਤ ਦੇ ਵਿੱਚ ਬੈਠਾ ਹੈ, ਜਿਨ੍ਹਾਂ ਨੇ ਧੀ ਪੁੱਤ ਆਪਣਾ ਕਮਾਈ ਕਰਨ ਦੇ ਲਈ ਅਮਰੀਕਾ ਕੈਨੇਡਾ ਭੇਜਿਆ ਹੈਗਾ, ਜਦੋਂ ਇਸ ਤਰ੍ਹਾਂ ਦੀ ਆਫਤ ਦੇ ਵਿੱਚ ਆ ਜੇ ਤਾਂ ਪਰਿਵਾਰ ਤੇ ਜੋ ਹਾਲਾਤ ਬਣਦੇ ਨੇ ਉਹ ਆਪਾਂ ਜਿਹੜਾ ਦਰਦ ਹੈ ਉਹ ਬਿਆਨ ਨਹੀਂ ਕਰ ਸਕਦੇ। ਤੇ ਦੂਜਾ ਸਾਡੇ ਜਿਹੜੇ ਅੱਜ ਕੱਲ੍ਹ ਦਾ ਮੀਡੀਆ ਹੈ, ਜਿਹੜਾ ਆਪਾਂ ਕਹਿ ਲਈਏ ਕਿ ਯੂਟਿਊਬਰ, Facebook ਵਾਲੇ ਜਿਹੜੇ ਮੀਡੀਆ ਅਦਾਰੇ ਬਣੇ ਹੋਏ ਨੇ, ਇਹ ਤਾਂ ਬੰਦੇ ਦੀ ਮਾਰ ਦਿੰਦੇ ਮੱਤ। ਮੈਂ ਦੇਖ ਰਿਹਾ ਉਹ ਪਰਿਵਾਰ ਤਾਂ ਕੈਮਰੇ ਸਾਹਮਣੇ ਆ ਗਿਆ ਹੈ, ਉਹ ਕਹਿ ਰਿਹਾ ਹੈ ਕਿ ਅ, ਸਾਡੇ ਮੁੰਡੇ ਨੇ ਨਸ਼ਾ ਨਹੀਂ ਕੀਤਾ। ਚਲੋ ਬਾਈ, ਜਿਹੜੇ ਤੇ ਮਾਪੇ ਹੁੰਦੇ ਉਹਨਾਂ ਨੇ ਭਾਵੇਂ ਕਹਿੰਦੇ ਹੁੰਦੇ ਕਿੱਡਾ ਵੀ ਕੁਚੱਜਾ ਪੁੱਤ ਕਿਉਂ ਨਾ ਹੋਵੇ, ਉਹਨਾਂ ਨੇ ਤਾਂ ਆਪਣੇ ਪੁੱਤ ਨੂੰ ਸਹੀ ਸਾਬਤ ਕਰਨਾ ਹੈ, ਸਹੀ ਦੱਸਣਾ ਹੈਗਾ। ਪਰਿਵਾਰ ਇਹ ਕਹਿ ਰਿਹਾ ਹੈ ਕਿ ਉਹਨਾਂ ਦਾ ਬੱਚਾ ਜੀ ਅੰਮ੍ਰਿਤਧਾਰੀ ਹੈ ਤੇ ਨਸ਼ੇ ਨਹੀਂ ਕਰਦਾ, ਪਰ ਮੈਂ ਦੇਖ ਰਿਹਾ ਮੀਡੀਆ ਅਦਾਰੇ ਮੱਤ ਮਾਰ ਦਿੰਦੇ ਪਰਿਵਾਰ ਦੀ ਪਈ। ਇੱਕ ਤਾਂ ਪਹਿਲਾਂ ਹੀ ਬਿਪਤਾ ਬਣੀ ਹੈ, ਦੂਜੇ ਪਾਸੇ ਮਾਈਕ ਤੇ ਮਾਈਕ ਘਰ ਜਦੋਂ ਪਹੁੰਚ ਜਾਂਦੇ ਨੇ ਤਾਂ ਫਿਰ ਵੱਡੀ ਤਕਲੀਫ ਜਿਹੜੀ ਹੈ ਪਰਿਵਾਰ ਦੇ ਲਈ ਹੁੰਦੀ ਹੈਗੀ ਹੈ। ਹਾਲਾਂਕਿ ਸੁਹਿਰਦ ਮੀਡੀਆ ਬਹੁਤ ਘੱਟ ਹੈਗਾ, ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜੇ ਮੇਰੇ ਨਾਲ ਇਸ ਵੇਲੇ ਮੌਜੂਦ ਹੈਗੇ ਨੇ, ਆ ਸੁਖਵਿੰਦਰ ਜੀ ਨੇ, ਬਹੁਤ ਅਰਸਿਆਂ ਤੋਂ ਕੰਮ ਕਰ ਰਹੇ ਨੇ ਪੱਤਰਕਾਰੀ ਦੇ ਤੌਰ ਤੇ, ਲੰਬਾ ਅਰਸਾ ਇਹਨਾਂ ਨੇ ਇਸੇ ਇੰਡਸਟਰੀ ਦੇ ਵਿੱਚ ਕੰਮ ਕੀਤਾ ਹੈ ਔਰ ਖਾਸ ਕਰਕੇ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਗੱਲ ਜਿਹੜੀ ਹੈ ਵੱਡੀ ਪੱਧਰ ਤੇ ਇਹਨਾਂ ਨੇ ਲੋਕਾਂ ਤੱਕ ਪਹੁੰਚਾਈ ਹੈਗੀ ਹੈ। ਇਹ ਵੀ ਉੱਥੇ ਪਹੁੰਚੇ ਸੀਗੇ ਔਰ ਮੈਨੂੰ ਦੱਸ ਰਹੇ ਸੀਗੇ ਸਾਡੇ ਪੱਤਰਕਾਰਾਂ ਦੇ ਉੱਥੇ ਹਾਲਾਤ, ਤੇ ਮੈਂ ਸੋਚਿਆ ਕਿ ਚਲੋ ਗੱਲਬਾਤ ਕਰੀਏ ਕਿ ਪਰਿਵਾਰ ਕੀ ਮੰਗ ਕਰ ਰਿਹਾ ਜਾਂ ਕੀ ਕਹਿ ਰਿਹਾ। ਗੱਲਬਾਤ ਸੁਣਦੇ ਹਾਂ, ਮੇਰੇ ਨਾਲ ਮੌਜੂਦ ਨੇ ਸੁਖਵਿੰਦਰ ਭਾਜੀ। ਭਾਜੀ, ਧੰਨਵਾਦ ਤੁਹਾਡਾ ਸਮਾਂ ਦੇਣ ਲਈ।
ਧੰਨਵਾਦ ਅਮਨ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਜੀ, ਜਿਸ ਤਰੀਕੇ ਦੇ ਨਾਲ ਸੁਖਵਿੰਦਰ ਜੀ ਇੱਧਰੋਂ ਖਬਰ ਨਿਕਲ ਕੇ ਆਈ ਕਿ ਯੂਬਾ ਸਿਟੀ ਦਾ ਇਹ ਜਸ਼ਨਦੀਪ ਸਿੰਘ ਮੁੰਡਾ ਹੈ ਇੱਕੀਆਂ ਸਾਲਾਂ ਦਾ, ਜਿਹੜਾ ਨਸ਼ੇ ਦੀ ਹਾਲਤ ਦੇ ਵਿੱਚ ਟਰੱਕ ਦੇ ਵਿੱਚ ਫੜਿਆ ਜਾਂਦਾ ਹੈ, ਜਿਸ ਨੇ ਹਾਦਸਾ ਕੀਤਾ ਤੇ ਤਿੰਨ ਲੋਕਾਂ ਦੀ ਮੌਤ ਹੋ ਗਈ। ਜਦੋਂ Punjab ਦੇ ਵਿੱਚ ਪਰਿਵਾਰ ਤੱਕ ਇਹ ਗੱਲ ਪਹੁੰਚੀ ਤੇ ਪਰਿਵਾਰ ਕੈਮਰੇ ਮੂਹਰੇ ਆਇਆ। ਤੁਸੀਂ ਉਹਨਾਂ ਦੇ ਪਿੰਡ ਗਏ ਸੀਗੇ, ਘਰ ਗਏ ਸੀਗੇ, ਕੀ ਹੈਗੀ ਉੱਥੋਂ ਦੀ ਦੁਰਦਸ਼ਾ, ਕੀ ਪਰਿਵਾਰ ਦੇ ਹਾਲਾਤ ਨੇ ਤੇ ਪਰਿਵਾਰ ਕੀ ਕਹਿ ਰਿਹਾ ਹੈ?
ਦੇਖੋ ਅਮਨ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਇਹ ਹਾਦਸਾ ਬਹੁਤ ਮੰਦਭਾਗੀ ਘਟਨਾ ਔਰ ਸਭ ਤੋਂ ਵੱਡੇ ਦੁੱਖ ਦੀ ਗੱਲ ਹੈ ਜਿਹੜੇ ਤਿੰਨ ਜੀ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮੇਸ਼ਾ ਅਸੀਂ ਕਹਿ ਲਈਏ ਉਹਨਾਂ ਦੇ ਵਾਸਤੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ, ਜਿਹੜੇ ਵੀ ਉਹ ਆਪਣੇ ਇਸ਼ਟ ਨੂੰ ਮੰਨਦੇ ਨੇ। ਤਾਂ ਜੇ ਆਪਾਂ ਇੱਧਰ ਜਸ਼ਨਪ੍ਰੀਤ ਦੇ ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਇਸ ਸਮੇਂ ਬੇਹੱਦ ਨਾਜ਼ੁਕ ਸਥਿਤੀ ਦੇ ਵਿੱਚ ਪਰਿਵਾਰ ਹੈਗਾ ਔਰ ਬੜਾ ਮੱਧਵਰਗੀ ਜਿਹਾ ਪਰਿਵਾਰ ਹੈ, ਕੋਈ ਬਹੁਤਾ ਤਾਮਾ ਜਾਮਾ ਨਹੀਂ ਹੈ ਪਰਿਵਾਰ ਦਾ। ਔਰ ਆਹ ਜਿਹੜਾ ਸਮਾਂ ਇਸ ਸਮੇਂ ਪਰਿਵਾਰ ਦੇ ਉੱਤੇ ਹੈ, ਇਹ ਬਿਲਕੁਲ ਇੱਕ ਅਜਿਹਾ ਮੋੜ, ਇੱਕ ਅਜਿਹੀ ਸਥਿਤੀ ਬਣੀ ਹੋਈ ਹੈ ਜਿਹਦੇ ਵਿੱਚ ਜਦੋਂ ਆਪਾਂ ਸਧਾਰਨ ਸ਼ਬਦਾਂ ਦੇ ਵਿੱਚ ਕਹਿ ਲਈਏ ਅਮਨ ਕਿ ਬੰਦਾ ਨਾ ਅੱਗੇ ਦਾ ਤੇ ਨਾ ਪਿੱਛੇ ਦਾ, ਕਿਉਂਕਿ ਏਦਾਂ ਵੀ ਨਹੀਂ ਹੋ ਸਕਦਾ ਵੀ ਜਿੱਥੇ ਜਾ ਕੇ ਖੁਦ ਬੱਚੇ ਦੀ ਮਦਦ ਕਰ ਲੈਣ, ਕੋਈ ਵਕੀਲ ਕਰ ਲੈਣ, ਨਾ ਬੱਚਾ ਇਹਨਾਂ ਤੱਕ ਸਹੀ ਤਰੀਕੇ ਨਾਲ ਰਾਬਤਾ ਕਰ ਪਾ ਰਿਹਾ।
ਹੂੰ
ਤਾਂ ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਇੱਕ ਇਨਸਾਨ ਦੀ ਮਨੋਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹ ਕਿਸ ਹਾਲਾਤ ਦੇ ਵਿੱਚ ਹੋਊਗਾ। ਮੈਨੂੰ ਨਹੀਂ ਲੱਗਦਾ ਉਹਨਾਂ ਨੇ ਜਦੋਂ ਤੋਂ ਇਸ ਘਟਨਾ ਦੀ ਖਬਰ ਉਹਨਾਂ ਤੱਕ ਪਹੁੰਚੀ, ਉਹਨਾਂ ਨੂੰ ਸਾਰਾ ਕੁਝ ਪਤਾ ਲੱਗਾ ਕਿ ਉਹਦੇ ਪੁੱਤ ਦੇ ਨਾਲ ਉਹਨਾਂ ਦੇ ਨਾਲ ਅਜਿਹਾ ਸਾਰਾ ਕੁਝ ਵਾਪਰ ਗਿਆ, ਉਸ ਤੋਂ ਬਾਅਦ ਉਹਨਾਂ ਦੇ ਅੰਦਰ ਕੋਈ ਪਾਣੀ, ਕੋਈ ਰੋਟੀ, ਕੋਈ ਨੀਂਦ ਦੇ ਕੋਈ ਦੋ ਸਕਿੰਟ ਵੀ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਆਈ ਹੋਊਗੀ। ਸਿਰਫ ਇੱਕ ਪਰੇਸ਼ਾਨੀ ਹੈ ਚਿਹਰੇ ਦੇ ਉੱਤੇ, ਮੁਸੀਬਤ ਦੇ ਵਿੱਚ ਆ ਪਰਿਵਾਰ ਇਸ ਸਮੇਂ। ਔਰ ਜਿਵੇਂ ਮੈਂ ਕਿਹਾ ਕਿ ਬੜਾ ਮੱਧਵਰਗੀ ਪਰਿਵਾਰ ਹੈ, ਤਾਂ ਹਾਲਾਤਾਂ ਦਾ ਅੰਦਾਜ਼ਾ ਤੁਸੀਂ ਅਮਨ ਇਹਨਾਂ ਸਾਰੀਆਂ ਗੱਲਾਂ ਤੋਂ ਲਾ ਸਕਦੇ ਹੋ ਕਿ ਇਸ ਸਮੇਂ ਪਰਿਵਾਰ ਗੁਜ਼ਰ ਕਿਸ ਸਥਿਤੀ ਚੋਂ ਰਿਹਾ। ਮੁੰਡਾ ਤਾਂ ਅਮਰੀਕਾ ਦੇ ਵਿੱਚ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਹੈ, ਉਹਦੇ ਹਾਲਾਤ ਤਾਂ ਸਾਰੇ ਸਮਝ ਪਾ ਰਹੇ ਹੋਣਗੇ ਕਿ ਉਹ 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 ਕਿੰਨੀ ਮੁਸੀਬਤ ਦੇ ਵਿੱਚ ਹੋਵੇਗਾ, ਗਲਤੀ ਹੋਈ ਕਿਵੇਂ ਹੋਈ, ਇਹ ਸਾਰਾ ਕੁਝ ਕਿਵੇਂ ਵਾਪਰਿਆ, ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਪਰਿਵਾਰ ਬੇਹੱਦ ਚਿੰਤਾ ਦੇ ਵਿੱਚ ਹੈ ਅਮਨ ਜੀ।
ਹੂੰ ਆ ਸੁਖਵਿੰਦਰ ਭਾਜੀ, ਦੂਜੀ ਚੀਜ਼ ਮੈਨੂੰ ਇਹ ਦੱਸੋ, ਜੇਕਰ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਵਾ ਦਿਓ ਕਿ ਇਹ ਪਰਿਵਾਰ Punjab ਦਾ ਤੇ ਪਤਾ ਹੀ ਹੈ ਕਿ Punjab ਦੇ ਹੈਗੇ ਨੇ ਇਹ ਵਾਸੀ, ਤੇ ਕਿਹੜਾ ਜ਼ਿਲ੍ਹਾ ਹੈਗਾ ਤੇ ਕਿਹੜਾ ਪਿੰਡ ਹੈ ਜੀ ਇਹਨਾਂ ਦਾ?
ਇਹ ਅਮਨ, ਇਹ ਜ਼ਿਲ੍ਹਾ ਗੁਰਦਾਸਪੁਰ ਔਰ ਪੁਰਾਣਾ ਸ਼ਾਲਾ ਇੱਕ ਬਹੁਤ ਛੋਟਾ ਜਿਹਾ ਪਿੰਡ ਜਾਂ ਕਸਬਾ ਕਹਿ ਲਈਏ।
ਹੂੰ
ਇਹ ਜਦੋਂ ਆਪਾਂ ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਜਾਈਦਾ ਤਾਂ ਉੱਥੇ ਇਹ ਪਿੰਡ ਵਸਦਾ ਹੈ। ਔਰ ਪਰਿਵਾਰ ਜਿਵੇਂ ਕਿਹਾ ਕਿ ਮੈਂ ਮੱਧ ਵਰਗੀ ਹੈ, ਸਧਾਰਨ ਹੈ। ਲੜਕੇ ਦੇ ਬਾਪ ਨੇ ਜਿਹੜੇ ਉਹ ਇੱਕ ਬੱਸ ਡਰਾਈਵਰ ਨੇ ਔਰ ਪਰਿਵਾਰ ਦੇ ਵਿੱਚ ਬਜ਼ੁਰਗ ਦਾਦਾ ਔਰ ਮੁੰਡੇ ਦੀ ਮਦਰ ਔਰ ਫਾਦਰ ਔਰ ਇੱਕ ਭੈਣ ਹੈ।
ਓਕੇ ਓਕੇ
ਤਾਂ ਜਿਵੇਂ ਇੱਕ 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 ਅਮਨ ਜਿਹੜੀ ਬਹੁਤ ਵੱਡੀ ਜਿਹੜੀ ਖਬਰ ਹੈ, ਇੱਕ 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 ਝਟਕਾ ਤੇ ਉਹਨਾਂ ਦੇ ਲਈ ਹੈ ਹੀ ਹੈ ਕਿ ਉਹਨਾਂ ਨੇ ਪੁੱਤ ਨੂੰ ਭੇਜਿਆ ਕਮਾਉਣ ਸੀਗਾ, ਪਰ ਇਹ ਸਾਰਾ ਕੁਝ ਉੱਥੇ ਹੋ ਗਿਆ, ਕਿਵੇਂ ਹੋਇਆ, ਕਿਵੇਂ ਇਹ ਸਾਰਾ ਕੁਝ ਵਾਪਰ ਗਿਆ, ਉਹ ਆਪਾਂ ਖਬਰਾਂ ਦੇਖ ਸੁਣ ਰਹੇ ਹਾਂ।
ਜੀ।
ਪਰ ਦੂਸਰੀ ਜਿਹੜੀ ਸਭ ਤੋਂ ਵੱਡੀ ਸੱਟ ਅਮਨ ਉਸ ਪਰਿਵਾਰ ਦੇ ਉੱਤੇ ਇਸ ਸਮੇਂ ਵੱਜੀ ਹੈ, ਜਿਹੜੀ ਖਬਰ ਜਸ਼ਨਪ੍ਰੀਤ ਦੇ ਨਾਲ ਜੁੜੀ ਹੈ ਕਿ ਉਸ ਨੇ ਇਹ ਹਾਦਸਾ ਨਸ਼ੇ ਦੀ ਹਾਲਤ ਵਿੱਚ ਕੀਤਾ। ਜਦੋਂ ਇਹ ਸਾਰਾ ਹਾਦਸਾ ਵਾਪਰਿਆ ਉਸ ਸਮੇਂ ਜਸ਼ਨ ਨੇ ਨਸ਼ਾ ਕੀਤਾ ਹੋਇਆ ਸੀਗਾ। ਜਿਹੜੀ ਇਹ ਖਬਰ ਹੈ, ਇਸ ਖਬਰ ਨੇ ਉਹਨਾਂ ਨੂੰ ਇੱਕ ਪਾਸੇ ਉਸ ਪਰਿਵਾਰ, ਉਹ ਪਰਿਵਾਰ ਗੱਲ ਗੱਲ ਦੇ ਉੱਤੇ ਜਿਹੜੇ ਤਿੰਨ ਜੀਆਂ ਦੀ ਜਿਹੜੇ ਤਿੰਨ ਜਿਹੜੇ ਲੋਕ ਜਿਹੜੇ ਇਸ ਹਾਦਸੇ ਦੇ ਵਿੱਚ ਜਿਹਨਾਂ ਦੀ ਜਾਨ ਗਈ ਹੈ, ਉਹਨਾਂ ਵਾਸਤੇ ਅਰਦਾਸ ਬੇਨਤੀ ਕਰਦੇ ਆ, ਉਹ ਮਾਫੀਆਂ ਉਹਨਾਂ ਦੇ ਪਰਿਵਾਰਾਂ ਤੋਂ ਮੰਗ ਰਿਹਾ। ਪਰ ਨਾਲ ਦੀ ਨਾਲ ਇੱਕ ਉਹਨਾਂ ਦੇ ਜਿਹੜੇ ਮਨ ਦੇ ਉੱਤੇ, ਦਿਲ ਦੇ ਉੱਤੇ ਜਿਹੜੀ ਸਭ ਤੋਂ ਡੂੰਘੀ ਸੱਟ ਵੱਜੀ, ਉਹ ਕਹਿੰਦੇ ਸਾਡੇ ਪੁੱਤ ਦੇ ਨਾਂ ਨਾਲ ਨਸ਼ੇੜੀ ਜੋੜ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਇਹ ਬਿਆਨ ਦਿੱਤਾ, ਉਹ ਉਹ ਕਿਹਨਾਂ ਤੱਥਾਂ ਤੇ ਦਿੱਤਾ, ਕੀ ਉਹਦੀ ਮੌਕੇ ਦੇ ਉੱਤੇ ਜਾਂਚ ਹੋਈ, ਕੀ ਉਹਦੀ ਜੀ ਜੀ ਜੀ
ਨਹੀਂ ਸੁਖਵਿੰਦਰ, ਮਾਫ ਕਰਿਓ, ਮੈਂ ਤੁਹਾਨੂੰ ਰੋਕ ਦਿੰਦਾ ਆ। ਇਹ ਸਾਰੀ ਜਦੋਂ ਦੇਖੋ, ਜਦੋਂ ਇਹ ਹਾਦਸਾ ਵਾਪਰਿਆ ਉਸ ਤੋਂ ਬਾਅਦ ਆ ਉਹਨਾਂ ਦੀ ਜਿਹੜੀ ਰਿਪੋਰਟ ਹੈ, ਜਦੋਂ ਆਪਾਂ ਡੀ ਯੂ ਆਈ ਕਹਿੰਦੇ ਆ ਉਸ ਨੂੰ, ਡਰਾਈਵਿੰਗ ਅੰਡਰ ਇਨਫਲੂਐਂਸ, ਉਹਦੇ ਵਿੱਚ ਉਹ ਪਾਇਆ ਗਿਆ ਹੈਗਾ, ਰਿਪੋਰਟ ਆਈ ਹੈਗੀ ਹੈ, ਉਹ ਜਨਤਕ ਹੋਈ ਹੈਗੀ ਹੈ ਇੱਥੋਂ ਦੇ ਜਿਹੜੇ ਇੰਗਲਿਸ਼ ਮੀਡੀਆ ਹੈਗਾ ਉਹਦੇ ਤੇ।
ਜੀ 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 ਜੀ
ਕੋਈ ਕਿੰਤੂ ਪਰੰਤੂ ਇੱਧਰ ਤਾਂ ਨਹੀਂ ਹੈਗਾ।
ਜੀ
ਬੰਦੇ ਨੇ ਜਿਸ ਤਰੀਕੇ ਦੇ ਨਾਲ ਮੀਡੀਆ ਦੱਸ ਰਿਹਾ, ਉਸਨੇ ਨਸ਼ਾ ਹੀ ਕੀਤਾ ਸੀਗਾ। ਬਾਕੀ ਜਿੱਦਾਂ ਮੈਂ ਸ਼ੁਰੂਆਤ ਦੀ ਭੂਮਿਕਾ ਦੇ ਵਿੱਚ ਕੀਤਾ ਹੈ ਨਾ, ਕਿਹਾ ਹੈਗਾ ਕਿ ਦੇਖੋ ਆ ਜਿਹੜੇ ਮਾਪੇ ਹੁੰਦੇ ਨਾ, ਉਹਨਾਂ ਦਾ ਪੁੱਤ ਕਿੰਨਾ ਵੀ ਕੁਚੱਜਾ ਕਿਉਂ ਨਾ ਹੋਵੇ, ਮਾਪੇ ਕਦੇ ਨਹੀਂ ਮੰਨਦੇ ਹੁੰਦੇ, ਕਿਉਂਕਿ ਜਿਸ ਮਾਂ ਦੀ ਕੁੱਖੋਂ ਪੁੱਤ ਨੇ ਜਨਮ ਲਿਆ ਨਾ, ਉਹਦੇ ਲਈ ਉਹ ਹੀਰਾ ਹੀ ਹੈ।
ਜੀ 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 ਬਿਲਕੁਲ ਜੀ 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 ਅਮਨ, ਇਹਦਾ ਇਹਦਾ ਬੇਸਿਕ ਇੱਕ ਕਾਰਨ ਜਿਹੜਾ ਜਿਵੇਂ ਤੁਸੀਂ ਵੀ ਕਿਹਾ ਵੀ ਮਾਪੇ ਪੁੱਤ ਜਿੱਦਾਂ ਦਾ ਮਰਜ਼ੀ ਹੋਵੇ, ਮਾਪੇ ਕਦੀ ਨਹੀਂ ਨਿੰਦਦੇ। ਔਰ ਇਸ ਪਰਿਵਾਰ ਨੂੰ ਜਦੋਂ ਅਸੀਂ ਦੇਖਦੇ ਸੁਣਦੇ ਹਾਂ, ਜਾ ਕੇ ਪਰਿਵਾਰ ਦੇ ਹਾਲਾਤ ਦੇਖਦੇ ਹਾਂ, ਉਸ ਮੁੰਡੇ ਦੇ ਬਾਰੇ ਜਦੋਂ ਪਿੰਡ ਦਾ ਸਾਰੇ ਦਾ ਪਿੰਡ ਪਿੰਡ ਦਾ ਪਿੰਡ ਇਕੱਠਾ ਹੋ ਕੇ ਆਉਂਦਾ ਹੈ, ਤਾਂ ਉੱਥੇ ਉੱਥੇ ਜ਼ਰੂਰ ਇੱਕ ਵਾਰੀ ਹਰ ਬੰਦੇ ਦੇ ਮਨ 'ਚ ਆਉਂਦਾ ਵੀ ਯਾਰ ਇਹ ਬੰਦਾ, ਇਹਦੀ ਰਿਪੋਰਟ ਦੇ ਵਿੱਚ ਡਰੱਗ ਕਿਵੇਂ ਹੋ ਸਕਦਾ ਹੈ, ਕਿਉਂ ਹੋਇਆ, ਕਿਵੇਂ ਹੋਇਆ।
ਹੂੰ
ਇਹ ਆਪਾਂ ਤਾਂ ਜਾਂਚ ਦੇ ਉੱਤੇ ਛੱਡ ਰਹੇ ਹਾਂ, ਇਹ ਸਾਰੀ ਜਾਂਚ ਦਾ ਹੀ ਵਿਸ਼ਾ ਹਨਾ। ਜਿਵੇਂ ਉਹਨਾਂ ਦੀਆਂ ਇੰਨੀਆਂ ਵੱਡੀਆਂ ਏਜੰਸੀਜ਼ ਅਮਰੀਕਾ ਦੇ ਵਿੱਚ, ਉਹ ਸਾਰਾ ਕੁਝ ਜੋ ਜੋ ਉਹ ਬਿਆਨ ਦੇ ਰਹੇ ਤੇ ਕੁਛ ਕਿਸੇ ਬਿਹਾਫ ਦੇ ਉੱਤੇ ਹੀ ਦੇ ਰਹੇ ਹੋਣਗੇ ਹਨਾ, ਜਿਵੇਂ ਤੁਸੀਂ ਕਿਹਾ ਵੀ ਉਹਨਾਂ ਨੇ ਰਿਪੋਰਟ ਜਨਤਕ ਕੀਤੀ। ਪਰ ਜੇ ਜਦੋਂ ਉਸ ਮੁੰਡੇ ਦੀ ਬੈਕਗ੍ਰਾਉਂਡ ਦੇ ਬਾਰੇ ਅਸੀਂ ਦੇਖਦੇ ਹਾਂ, ਉਹ ਅੰਮ੍ਰਿਤਧਾਰੀ ਔਰ ਪਿੰਡ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਪੰਜ ਪਿਆਰਿਆਂ ਦੇ ਵਿੱਚ ਉਸ ਦੀ ਸ਼ਮੂਲੀਅਤ ਔਰ ਬਾਕੀ ਦੋਸਤਾਂ ਮਿੱਤਰਾਂ ਸਾਥੀਆਂ ਨੂੰ ਇਹ ਕਹਿਣਾ ਵੀ ਤੁਸੀਂ ਕਦੇ ਵੀ ਕੋਈ ਨਸ਼ਾ ਨਹੀਂ ਕਰਨਾ, ਇਹ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ।
ਹੂੰ ਜੀ
ਔਰ ਸਭ ਤੋਂ ਵੱਡੀ ਗੱਲ, ਆਪਣੇ ਪਰਿਵਾਰ ਦੇ ਜਿਹੜੇ ਬੱਚੇ ਤਿੰਨ ਚਾਰ ਜੀ ਸੀ, ਉਹਨਾਂ ਨੂੰ ਗੁਰੂ ਦੇ ਲੜ ਲਾਉਣਾ। ਇਹ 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 ਇਹੀ ਜਿਹੜਾ ਉਹਦਾ ਪਰਿਵਾਰ ਹੈ, ਇਸ ਇਹੀ ਤਰਕ ਦੇ ਰਿਹਾ ਵੀ ਸਾਡਾ ਬੱਚਾ ਤਾਂ ਏਦਾਂ ਦਾ ਸੀਗਾ, ਉਹ ਨਸ਼ਾ ਕਰ ਕਿਵੇਂ ਸਕਦਾ ਹੈ। ਹਾਲਾਂਕਿ ਰਿਪੋਰਟਾਂ, ਮੈਡੀਕਲ ਜਾਂਚ ਉਹ ਉਹ ਕਿਤੇ ਤਾਂ ਬਣ ਕੇ ਆਈ ਹੈ ਹਨਾ, ਉਹ ਕੋਈ ਤਾਂ ਜਾਂਚ ਹੋਈ ਹੋਊਗੀ। ਕੀ ਕੀ ਉਹਨਾਂ ਦੇ ਉੱਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਜੋ ਬੱਚੇ ਦਾ ਬੈਕਗ੍ਰਾਉਂਡ ਸੀਗਾ, ਜਿਵੇਂ ਸਾਰਾ ਪਿੰਡ ਅੱਜ ਕਹਿ ਰਿਹਾ, ਉਹਦੇ ਦੋਸਤ ਮਿੱਤਰ ਕਹਿ ਰਹੇ ਆ ਕਿ ਉਹ ਤਾਂ ਸਾਨੂੰ ਰੋਕਦਾ ਸੀਗਾ ਵੀ ਗਲਤ ਰਾਹ ਨਹੀਂ ਜਾਣਾ, ਉਹ ਉਹ ਇਸ ਚੀਜ਼ ਦੇ ਵਿੱਚ ਇਨਵੋਲਵ ਕਿਵੇਂ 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 ਹੋ ਸਕਦਾ।
ਹੂੰ
ਤਾਂ ਮੈਨੂੰ ਲੱਗਦਾ ਮਾਪਿਆਂ ਦੇ ਲਈ ਸ਼ਾਇਦ ਉਹ ਉਹ ਚੀਜ਼ ਮਾਪੇ ਉਸ ਚੀਜ਼ ਨੂੰ ਤਰਕ ਦੇ ਤੌਰ ਦੇ ਉੱਤੇ, ਤੱਥ ਦੇ ਤੌਰ ਦੇ ਉੱਤੇ ਲੈ ਕੇ ਆ ਰਹੇ ਆ।
ਬਿਲਕੁਲ।
ਮੈਂ ਫਿਰ ਉਹੀ ਵਾਰ-ਵਾਰ ਕਹਿ ਰਿਹਾ ਵੀ ਇਹ ਸਾਰਾ ਜਾਂਚ ਦਾ ਵਿਸ਼ਾ, ਜਾਂਚ ਕੀਤੀ ਚੱਲ ਰਹੀ ਏ, ਅੱਗੇ ਕੀ ਹੋਣਾ ਉਹ ਤਾਂ ਉਹ ਤਾਂ ਸਾਰਾ ਅਮਰੀਕਾ ਹੀ ਦੱਸ ਸਕਦਾ ਹਨਾ। ਪਰ ਜਿਹੜੇ ਮੈਂ ਇੱਧਰਲੀ ਤਸਵੀਰ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਜੀ।
ਬਿਲਕੁਲ ਇੱਧਰ ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ ਤੁਹਾਡੀ ਗੱਲ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮੁੰਡਾ ਸਾਡਾ ਨਸ਼ੇ ਨਹੀਂ ਕਰਦਾ, ਉਹ ਅੰਮ੍ਰਿਤਧਾਰੀ ਸੀਗਾ ਔਰ ਇੱਧਰ ਦੂਸਰੇ ਜਿਹੜੇ ਨੌਜਵਾਨਾਂ ਨੂੰ ਉਹਨਾਂ ਦੇ ਲਈ ਵੀ ਪ੍ਰੇਰਨਾ ਸਰੋਤ ਸੀਗਾ।
ਜੀ
ਸੁਖਵਿੰਦਰ, ਦੇਖੋ ਇਹ ਤਾਂ ਜਿਹੜੀ ਹੁਣ ਇੱਧਰ ਦੇ ਹਾਲਾਤ ਨੇ ਨਾ, ਪਹਿਲਾਂ ਜਦੋਂ ਹਰਜਿੰਦਰ ਸਿੰਘ ਦਾ ਮਾਮਲਾ ਹੋਇਆ ਤਾਂ ਉਸ ਤੋਂ ਬਾਅਦ ਟਰਾਂਸਪੋਰਟ ਸੈਕਟਰੀ ਜਿਹੜੇ ਨੇ ਸ਼ੈਨ ਡਫੀ ਸਾਹਿਬ, ਉਹਨਾਂ ਨੇ ਐਮਰਜੈਂਸੀ ਦੇ ਤੌਰ ਤੇ ਬਹੁਤ ਵੱਡਾ ਰੂਲ ਜਿਹੜਾ ਹੈ ਲਾਗੂ ਕਰ ਦਿੱਤਾ, ਜਿਹਨੂੰ ਆਪਾਂ ਨਾਨ ਡੋਮੋਸਾਈਲਡ ਕਹਿੰਦੇ ਆ।
ਜੀ ਜੀ ਹੂੰ ਹੂੰ
ਔਰ ਦੂਜੇ ਪਾਸੇ ਹੁਣ ਇਹ ਹਾਦਸਾ ਤਾਂ ਇਹ ਕਿਤੇ ਨਾ ਕਿਤੇ ਸਿਆਸਤ ਦੇ ਤੌਰ ਤੇ ਬਹੁਤ ਵੱਡੀ ਜਿਹੜੀ ਬਿਪਤਾ ਹੈ ਇੱਧਰ, ਖਾਸ ਕਰਕੇ ਸਾਡੇ ਪੰਜਾਬੀ ਭਾਰਤੀ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਦੇ ਲਈ ਬਣ ਗਈ ਹੋਈ ਹੈ, ਕਿਉਂਕਿ ਆ ਇੱਧਰ ਜਿਹੜਾ ਨਾ ਜਦੋਂ ਬਾਹਰ ਸਾਡੇ ਜਿਹੜੇ ਦਸਤਾਰਧਾਰੀ ਨੌਜਵਾਨ ਨੇ ਉਹਨਾਂ ਨੂੰ ਵੱਖਰੀ ਨਿਗਾਹ ਦੇ ਨਾਲ ਦੇਖਣਾ ਸ਼ੁਰੂ ਕਰ ਦਿੱਤਾ ਗਿਆ।
ਹੂੰ
ਮੈਨੂੰ ਥੋੜੀ ਜਿਹੀ ਇਹ ਚੀਜ਼ ਦੱਸਿਓ, ਇੱਕ ਤਾਂ ਪਰਿਵਾਰ ਬਿਪਤਾ ਦੇ ਵਿੱਚ ਹੈ, ਉਹਨਾਂ ਮਾਪਿਆਂ ਦੀ ਕੋਈ ਗਲਤੀ ਨਹੀਂ ਹੈ, ਮਾਪੇ ਕਦੇ ਨਹੀਂ ਚਾਹੁੰਦੇ ਕਿ ਉਹਨਾਂ ਦਾ ਪੁੱਤ ਇਹੋ ਜਿਹੀ ਬਿਪਤਾ ਦੇ ਵਿੱਚ ਫਸੇ।
ਜੀ
ਉਹ ਤਾਂ ਹਰ ਕੋਈ ਚਾਹੁੰਦਾ ਹੈ ਕਿ ਮੇਰਾ ਪੁੱਤ ਚੰਗੀਆਂ ਤਰੱਕੀਆਂ ਕਰਨ, ਔਰ ਬੇਵਸ ਹੋ ਕੇ, ਲਾਚਾਰ ਹੋ ਕੇ ਜਿਹੜਾ ਆਪਣੇ ਜਿਗਰ ਦਾ ਟੁਕੜਾ ਹੁੰਦਾ ਹੈ ਉਹ ਹੀ ਵਿਦੇਸ਼ਾਂ ਦੇ ਵਿੱਚ ਭੇਜਿਆ ਜਾਂਦਾ ਹੈ, ਮਜਬੂਰੀਆਂ ਬਸ ਪੈ ਕੇ ਹੀ ਭੇਜਿਆ ਜਾਂਦਾ ਹੈ, ਬਾਈ ਜੀ ਕਮਾਈਆਂ ਕਰੋ, ਕਿਉਂਕਿ ਸਾਡੇ Punjab ਦੇ, ਭਾਰਤ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈ ਨੌਕਰੀ ਪੱਖੋਂ, ਇਸ ਕਰਕੇ ਮਾਪੇ ਭੇਜਦੇ ਨੇ।
ਜੀ
ਜਦੋਂ ਇਸ ਤਰ੍ਹਾਂ ਦੀ ਬਿਪਤਾ ਬਣ ਜੇ ਤਾਂ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਆਪਾਂ ਦਰਦ ਜਿਹੜਾ ਉਹਨਾਂ ਦਾ ਹੁੰਦਾ ਬਿਆਨ ਨਹੀਂ ਕਰ ਸਕਦੇ।
ਜੀ
ਮੈਨੂੰ ਦੱਸੋ, ਜੋ ਮੈਂ ਤਸਵੀਰਾਂ ਦੇ ਵਿੱਚ ਦੇਖ ਸਕ ਦੇਖ ਪਾ ਰਿਹਾ ਮੀਡੀਆ ਦੀਆਂ, ਸਾਡੇ ਖਾਸ ਕਰਕੇ ਸਾਡੇ ਪੱਤਰਕਾਰਾਂ ਦੀਆਂ, ਅਸੀਂ ਵੀ ਕੋਈ ਬਹੁਤ ਵੱਡੇ ਪੱਤਰਕਾਰ ਨਹੀਂ ਹਾਂ, ਅਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੀ ਹਾਂ, ਪਰ ਮੈਨੂੰ ਇੱਕ ਚੀਜ਼ ਦੱਸੋ, ਕੀ ਸਰਕਾਰ ਨੂੰ ਛਾਨਣੀ ਨਹੀਂ ਲਾਉਣੀ ਚਾਹੀਦੀ ਜਿਸ ਤਰੀਕੇ ਦੇ ਨਾਲ ਹਰ ਕੋਈ ਮਾਈਕ ਚੱਕ ਕੇ ਉਹਨਾਂ ਦੇ ਘਰ ਵੱਲ ਜਾ ਰਿਹਾ ਜਾਂ ਪਰਿਵਾਰ ਨੂੰ ਪੁੱਛ ਰਿਹਾ ਹੈਗਾ?
ਹੂੰ ਜੀ।
ਕੋਈ ਤੱਥ ਹੁੰਦੇ ਨੇ, ਕੋਈ ਕੋਈ ਗੱਲ ਕਰਨ ਦਾ ਲਹਿਜਾ ਹੁੰਦਾ ਹੈ, ਤਰੀਕਾ ਹੁੰਦਾ ਹੈ, ਤੁਸੀਂ ਇਹਨਾਂ ਤਰੀਕ ਚੀਜ਼ਾਂ ਨੂੰ ਕਿਸ ਤਰ੍ਹਾਂ ਭਾਂਪਦੇ ਹੋ?
ਦੇਖੋ ਅਮਨ, ਇਹਦੇ ਵਿੱਚ ਦੋ ਪੱਖ ਨੇ। ਇੱਕ, ਆਪਾਂ ਕਿਸੇ ਵੀ ਫੀਲਡ ਦੇ ਵਿੱਚ ਜਾਂਦੇ ਹਾਂ ਤਾਂ ਆਪਾਂ ਉੱਥੇ ਜ਼ਿਕਰ ਕਰ ਦਿੰਦੇ ਹਾਂ ਵੀ ਸਾਨੂੰ ਉਸ ਫੀਲਡ ਦੀ ਪੜ੍ਹਾਈ, ਸਾਡੇ ਕੋਲ ਡਿਗਰੀ ਮੰਗੀ ਜਾਂਦੀ, ਫਿਰ ਨੌਕਰੀ ਮਿਲਦੀ ਹੈ ਨਾ। ਪੱਤਰਕਾਰਤਾ ਜਦੋਂ ਦਾ ਸੋਸ਼ਲ ਮੀਡੀਆ ਇੰਡੀਪੈਂਡੈਂਟ ਸਾਰਾ ਕੁਝ ਹੋ ਗਿਆ, ਕੋਈ ਵੀ ਬੰਦਾ ਜੇ ਉਹਨੂੰ ਇੰਟਰਸਟ ਹੈ ਤਾਂ ਉਹ ਉਸ ਪੱਖ ਨੂੰ ਦਿਖਾਉਂਦਾ। ਹੁਣ ਸੋਸ਼ਲ ਮੀਡੀਆ ਦੇ ਵੀ ਅਮਨ ਦੋ ਪੱਖ ਨੇ। ਆਪਾਂ ਜੇ ਮੰਨ ਲਓ ਉਹਨਾਂ ਦੇ ਘਰ ਜਾਣ ਤੇ ਕਰ ਰਿਹਾ ਤਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਦੇਖੀਆਂ, ਕੀਤੀਆਂ ਔਰ ਸੁਣੀਆਂ ਵੀ ਨੇ ਕਿ ਸੋਸ਼ਲ ਮੀਡੀਆ ਮਾੜਾ ਨਹੀਂ ਹੈ ਜਾਂ ਇਹਦੇ ਵਿੱਚ ਬੰਦੇ ਕੰਮ ਕਰਨ ਵਾਲੇ ਮਾੜੇ। ਕੋਈ ਬੰਦਾ, ਹਾਲਾਂਕਿ ਅੱਜ ਹਰ ਕੰਮ ਦੇ ਪਿੱਛੇ ਹਰ ਬੰਦੇ ਦੀ ਕੋਈ ਨਾ ਕੋਈ ਲਾਲਸਾ ਜ਼ਰੂਰ ਹੈਗੀ ਹੈ। ਜੇ ਅਸੀਂ ਵੀ ਅੱਜ ਅਦਾਰਿਆਂ ਦੇ ਵਿੱਚ ਤਾਂ ਕਿਤੇ ਨਾ ਕਿਤੇ ਇੱਕ ਪਰਪਸ ਸਾਡਾ ਹੈਗਾ ਵੀ ਹੈ ਵੀ ਅਸੀਂ ਆਪਾਂ ਫਾਈਨੈਂਸ਼ੀਅਲੀ ਵੀ ਇਸ ਤੋਂ ਅਰਨ ਕਰਨਾ।
ਹੁਣ ਇੱਕ ਜਿਵੇਂ ਬਿਲਕੁਲ ਬਿਲਕੁਲ ਅਣਜਾਣਪੁਣ ਦੇ ਵਿੱਚ ਜਾ ਕੇ ਕਿਸੇ ਨੂੰ ਆਪਾਂ ਗੱਲ ਕਰਾਂਗੇ ਤਾਂ ਅਜਿਹੇ ਹਾਲਾਤਾਂ ਦੇ ਵਿੱਚ ਸੁਭਾਵਿਕ ਤੌਰ ਦੇ ਉੱਤੇ ਇੱਕ ਤਾਂ ਉਹ ਪਹਿਲਾਂ ਪਰੇਸ਼ਾਨ ਨੇ ਔਰ ਦੂਸਰਾ ਉਹਨਾਂ ਦੀ ਪਰੇਸ਼ਾਨੀ ਵੱਧਦੀ ਹੈ, ਘਟਦੀ ਨਹੀਂ ਹੈ। ਪਰ ਹਾਂ, ਉਹਦੇ ਨਾਲ ਦੀ ਨਾਲ ਇੱਦਾਂ ਦੀ ਗੱਲ ਹੈ, ਇਹ ਵੀ ਹੈ ਵੀ ਜਿਵੇਂ ਹਾਲਾਂਕਿ ਕਰਨਾ ਤਾਂ ਸਾਰਾ ਕੁਝ ਕਾਨੂੰਨ ਨੇ ਹੀ ਹੈ, ਚਾਹੇ ਉਹ ਹਰਜਿੰਦਰ ਦਾ ਮਾਮਲਾ ਹੋਵੇ, ਚਾਹੇ ਉਹ ਜਸ਼ਨਪ੍ਰੀਤ ਦਾ ਮਾਮਲਾ ਹੋਵੇ, ਪਰ ਕਿਤੇ ਨਾ ਕਿਤੇ ਆਪਾਂ ਬਹੁਤ ਵਾਰ ਇਹ ਚੀਜ਼, ਅਮਨ ਤੁਸੀਂ ਵੀ ਕੀਤੀ ਹੋਊਗੀ, ਵੀ ਸੋਸ਼ਲ ਮੀਡੀਆ ਦੇ ਉੱਤੇ ਚੱਕੀ ਹੋਈ ਆਵਾਜ਼, ਹਾਲਾਂਕਿ ਮੈਂ ਮੈਂ ਇਹ ਦੋ ਕੇਸਾਂ ਨੂੰ ਰਿਲੇਟ ਕਰਕੇ ਨਹੀਂ, ਮਤਲਬ ਮੇਰੇ ਇਸ ਗੱਲ ਨੂੰ ਇਹਨਾਂ ਦੋ ਕੇਸਾਂ ਦੇ ਨਾਲ ਰਿਲੇਟ ਨਾ ਕਰਿਓ, ਪਰ ਮੈਂ ਓਵਰਆਲ ਗੱਲ ਕਰਦਾ ਵੀ ਬਹੁਤ ਸਾਰੇ ਕਈ ਵਾਰ ਛੋਟੀ ਜਿਹੀ ਇੱਕ ਤੁਹਾਡਾ ਵੀਡੀਓ ਕਲਿੱਪ, ਭਾਵੇਂ ਉਹ ਇੱਕ ਆਮ ਬੰਦੇ ਨੇ ਆਪਣੇ ਫੋਨ ਤੋਂ ਵਾਇਰਲ ਕੀਤਾ ਹੋਵੇ, ਉਹਦੇ ਉੱਤੇ ਵੀ ਬਹੁਤ ਸਾਰੀਆਂ ਚੀਜ਼ਾਂ ਡਿਸਾਈਡ ਹੋ ਜਾਂਦੀਆਂ। ਉਸ ਉਸ ਕਲਿੱਪ ਦੇ ਉੱਤੇ ਵੀ ਬਹੁਤ ਸਾਰਾ ਕਈ ਵਾਰ ਧੱਕਾ ਹੋਣ ਤੋਂ ਵੀ ਬਚ ਜਾਂਦਾ ਔਰ ਕਈ ਵਾਰ ਧੱਕਾ ਹੋ ਵੀ ਜਾਂਦਾ। ਤਾਂ ਦੋਨੋਂ ਪੱਖ ਨੇ ਅਮਨ, ਜੇ ਕੋਈ ਮੀਡੀਆ ਅਦਾਰੇ ਵਾਲਾ ਜਾਂਦਾ ਵੀ ਹੈ ਤਾਂ ਸਲਾਹ ਤਾਂ ਇੱਕੋ ਇਹੀ ਹੈ, ਚਾਹੇ ਉਹ ਇਹਨਾਂ ਦੀ ਕੇਸਾਂ ਦੀ ਗੱਲ ਨਹੀਂ ਮੈਂ ਕਰਦਾ, ਜਿੱਥੇ ਵੀ ਆਪਾਂ ਕੁਝ ਵੀ ਕਵਰ ਕਰਦੇ ਹਾਂ ਤਾਂ ਉਹ ਇੱਕ ਦਾਇਰੇ ਦੇ ਵਿੱਚ ਰਹਿ ਕੇ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਅਸੀਂ ਉਸ ਚੀਜ਼ ਨੂੰ ਨਾ ਕਰੀਏ। ਕਿਸੇ ਨੂੰ ਵੀ ਫਿਲਮਾਉਣਾ ਤਾਂ ਘੱਟੋ ਘੱਟ ਉਹਦੀ ਇਜਾਜ਼ਤ ਜ਼ਰੂਰ ਬਣਦੀ ਹੈ। ਔਰ ਸਭ ਸਿਆਣੇ ਨੇ, ਅਸੀਂ ਸਲਾਹ ਤਾਂ ਕਿਸੇ ਨੂੰ ਕੀ ਦੇਣੀ ਹੈ, ਪਰ ਹਾਂ ਅਸੀਂ ਮੀਡੀਆ ਦੇ ਵਿੱਚ ਹੋ ਕੇ ਮੀਡੀਆ ਵਾਲਾ ਹੀ ਕੰਮ ਕਰੀਏ, ਕਿਸੇ ਨੂੰ ਪਰੇਸ਼ਾਨ ਨਾ ਕਰੀਏ, ਮੈਨੂੰ ਲੱਗਦਾ ਇਹ ਜ਼ਿਆਦਾ ਮੈਟਰ ਕਰਦੀ ਹੈ। ਜੀ ਅਮਨ।
ਬਿਲਕੁਲ, ਉਹਨਾਂ ਦੀ ਭਾਵਨਾ ਜਿਹੜੀਆਂ ਉਹ ਸਮਝਣੀਆਂ ਚਾਹੀਦੀਆਂ ਐਜ਼ ਅ ਇਨਸਾਨੀਅਤ ਦੇ ਤੌਰ ਤੇ। ਔਰ ਸੁਖਵਿੰਦਰ, ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ, ਮੁੱਖ ਮੰਤਰੀ, ਮੰਤਰੀ, ਪੱਤਰਕਾਰ, ਪ੍ਰਾਈਮ ਮਿਨਿਸਟਰ ਬਹੁਤ ਆਏ ਤੇ ਬਹੁਤ ਚਲ ਗਏ। ਆਓ ਰਲ ਮਿਲ ਕੇ ਚੰਗੇ ਇਨਸਾਨ ਬਣੀਏ, ਇਨਸਾਨ ਦੀ ਫਿਤਰਤ ਨੂੰ ਸਮਝੀਏ, ਕਿਉਂਕਿ ਚੰਗਾ ਇਨਸਾਨ ਉਹੀ ਹੈ ਜਿਹੜੇ ਦੂਜੇ ਦੀਆਂ ਭਾਵਨਾਵਾਂ ਦੀ ਕਦਰ ਕਰਦਾ ਹੈਗਾ। ਔਰ ਨਾਲ ਦੀ ਨਾਲ ਸੁਖਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਔਰ ਮੈਂ ਜਿੰਨੇ ਵੀ ਬੈਠੇ ਦੇਸ਼ ਵਿਦੇਸ਼ ਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਗਏ ਨੌਜਵਾਨ ਬਾਈ ਜੀ, ਤੁਹਾਡੇ ਅੱਗੇ ਇਹੀ ਅਪੀਲ ਕਰਦਾ ਹੱਥ ਜੋੜ ਕੇ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਜਦੋਂ ਤੁਸੀਂ ਕੋਈ ਵੀ ਰੂਲ ਬ੍ਰੇਕ ਕਰਦੇ ਆ ਤਾਂ ਇਕੱਲੇ ਤੁਹਾਡੇ ਤੇ ਆਂਚ ਨਹੀਂ ਆਉਂਦੀ, ਤੁਹਾਡੇ ਪਰਿਵਾਰ ਤੇ ਆਂਚ ਨਹੀਂ ਆਉਂਦੀ, ਕਮਿਊਨਿਟੀ ਤੇ ਵੀ ਵੱਡੀ ਵਿਪਤਾ ਬਣ ਜਾਂਦੀ ਹੈ। ਇਸ ਕਰਕੇ ਅਸੀਂ ਆਓ ਰਲ ਮਿਲ ਕੇ ਇਹ ਪ੍ਰਣ ਕਰੀਏ ਕਿ ਜੇਕਰ ਅਸੀਂ ਵਿਦੇਸ਼ਾਂ ਦੇ ਵਿੱਚ ਆਏ ਹਾਂ ਤੇ ਕੰਟਰੀ ਉਹਨਾਂ ਦੀ ਹੈ, ਅਸੀਂ ਉਹਨਾਂ ਦੇ ਮੁਤਾਬਕ ਸਾਨੂੰ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਹੀ ਚੱਲਣਾ ਪੈਣਾ ਹੈ। ਆਪਣੀਆਂ ਮਨਮਰਜ਼ੀਆਂ ਨਾ ਕਰੋ। ਜੇਕਰ ਤੁਹਾਡੇ ਕੋਲ ਲਾਇਸੈਂਸ ਮਿਲ ਗਿਆ ਹੈ truck the, it is not a easy job, it is a very difficult job, ਪਰ ਜੇਕਰ ਤੁਸੀਂ ਇਹਦੇ ਵਿੱਚ ਅਣਗਹਿਲੀ ਕਰਦੇ ਆ ਤਾਂ ਹਾਦਸੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਾਪਰ ਸਕਦੇ ਨੇ। ਇਹੀ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਸੁਖਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤਾ। ਧੰਨਵਾਦ ਤੁਹਾਡਾ।